ਪੰਜਾਬ ਦੇ ਵਿੱਚ ਬੇਮੌਸਮੀ ਬਰਸਾਤ ਹੋ ਰਹੀ ਹੈ। ਇਸੇ ਦੇ ਚਲਦੇ ਜਿੱਥੇ ਤਾਪਮਾਨ ਤੋਂ ਲੋਕਾਂ ਨੂੰ ਛੁਟਕਾਰਾ ਮਿਲ ਰਿਹਾ, ਉੱਥੇ ਹੀ ਖੇਤਾਂ ਦੇ ਵਿੱਚ ਕਣਕ ਦੀ ਫਸਲ ਦੀ ਕਟਾਈ ਚੱਲ ਰਹੀ ਹੈ ਤੇ ਮੰਡੀਆਂ ਦੇ ਵਿੱਚ ਪਈ ਫਸਲ ਵੀ ਪ੍ਰਭਾਵਿਤ ਹੋ ਰਹੀ ਹੈ। ਕਪੂਰਥਲੇ ਦੇ ਵਿੱਚ ਵੀ ਅਲੱਗ-ਅਲੱਗ ਅਨਾਜ ਮੰਡੀਆਂ ਦੇ ਵਿੱਚ ਬਾਰਿਸ਼ ਦਾ ਅਸਰ ਦੇਖਣ ਨੂੰ ਮਿਲਿਆ ਹੈ, ਜਿਹਦੇ ਕਰਕੇ ਮੰਡੀਆਂ ਦੇ ਵਿੱਚ ਸਾਫ਼ ਰੱਖੀ ਹੋਈ ਫਸਲ, ਸੁਕਾਉਣ ਲਈ ਰੱਖੀ ਹੋਈ ਫਸਲ ਬਰਸਾਤ ਦੇ ਨਾਲ ਗਿੱਲੀ ਹੋ ਗਈ ਹੈ। ਬੇਸ਼ੱਕ ਮੰਡੀਆਂ ਦੇ ਵਿੱਚ ਫਸਲ ਦੇ ਲਈ ਸ਼ੈੱਡਾਂ ਬਣਾਈਆਂ ਗਈਆਂ ਨੇ, ਤਰਪਾਲਾਂ ਰੱਖੀਆਂ ਗਈਆਂ ਨੇ, ਪਰ ਫਿਰ ਵੀ ਬਰਸਾਤ ਦੇ ਨਾਲ ਕਿਸਾਨਾਂ ਦਾ ਭਾਰੀ ਨੁਕਸਾਨ ਹੁੰਦਾ ਦਿਖਾਈ ਦੇ ਰਿਹਾ ਤੇ ਸਰਕਾਰ ਕੋਲ ਕਿਸਾਨ ਮੁਆਵਜ਼ੇ ਦੀ ਵੀ ਮੰਗ ਕਰ ਰਹੇ ਨੇ। ਬਿਊਰੋ ਰਿਪੋਰਟ ਦਾ ਏਅਰ ਟੀਵੀ ਅਤੇ Punjab Haryana Live.
ਹਾਂਜੀ ਬਾਬਾ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਬਲਕਾਰ ਸਿੰਘ ਹੈ ਜੀ। ਮੈਂ ਵਾਸੀ ਪਿੰਡ ਸੰਗੋਲਾ ਦੇ ਰਹਿਣ ਵਾਲਾ।
ਕਿਹੜਾ ਪਿੰਡ ਹੈ?
ਅੱਜ ਇਸ ਭੰਡਾਲ ਵਿੱਚ ਮੰਡੀ ਦੇ ਵਿੱਚ ਆਪਣੀ ਕਣਕ ਲੈ ਕੇ ਪਹੁੰਚਿਆ ਹੋਇਆ, ਜਿੱਥੇ ਕਿ ਅੱਜ ਬੇਮੌਸਮੀ ਬਰਸਾਤ ਹੋਈ ਹੈ। ਇਹ ਜੋ ਬਰਸਾਤ ਹੋਈ ਹੈ, ਇਹਦੇ ਨਾਲ ਕਣਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਆ। ਨੁਕਸਾਨ ਤਾਂ ਪਹਿਲੇ ਜਦੋਂ ਸਾਡੇ ਝੋਨੇ ਦੀਆਂ ਫਸਲਾਂ ਹੋਈਆਂ ਸੀਗੀਆਂ ਅਤੇ ਮੰਡ ਦੇ ਵਿੱਚ ਖੇਤਰ ਦੇ ਵਿੱਚ ਪਾਣੀ ਆਉਣ ਕਰਕੇ ਸਾਰੀਆਂ ਫਸਲਾਂ ਜਿਹੜੀਆਂ ਮਾਰੀਆਂ ਗਈਆਂ ਸੀਗੀਆਂ, ਜਿਹੜਾ ਕਿ ਅਜੇ ਤੱਕ ਗੌਰਮੈਂਟ ਵੱਲੋਂ ਸਾਨੂੰ ਕੋਈ ਵੀ ਮੁਆਵਜ਼ਾ ਨਹੀਂ ਮਿਲ ਸਕਿਆ। ਅਤੇ ਅੱਜ ਵੀ ਅਸੀਂ ਇਸ ਬਰਸਾਤ ਦੇ ਵਿੱਚ ਆਪਣੀ ਗਿੱਲੀ ਫਸਲ ਵੱਲ ਦੇਖ ਰਹੇ ਹਾਂ ਅਤੇ
ਜਿਹੜੀ ਬੇਮੌਸਮੀ ਬਾਰਿਸ਼ ਕਣਕ ਤੇ ਪੈ ਰਹੀ ਆ, ਇਹਦੇ ਝਾੜ ਤੇ ਵੀ ਕੋਈ ਅਸਰ ਹੋ ਰਿਹਾ ਪੈ ਰਿਹਾ?
ਹਾਂਜੀ, ਇਹਦੇ ਝਾੜ 'ਤੇ ਅਸਰ ਹੋ ਰਿਹਾ ਹੈਗਾ ਕਿ ਜਿਵੇਂ ਕਣਕਾਂ ਪਹਿਲਾਂ ਵੀ ਹਨੇਰੀਆਂ ਵਗਦੀਆਂ ਰਹੀਆਂ, ਮੀਂਹ ਪੈਂਦੇ ਰਹੇ ਆ, ਲੰਮੀਆਂ ਪਈਆਂ ਹੋਈਆਂ, ਜਿਹੜੇ ਨਾੜ ਆ ਉਹ ਪੋਲੇ ਪੈ ਚੁੱਕੇ ਆ। ਅੱਜ ਜਦੋਂ ਇਹ ਬਰਸਾਤ ਹੁੰਦੀ ਆ ਅਤੇ ਨਾੜ ਜਿਹੜਾ ਬਿਲਕੁਲ ਥੱਲੇ ਲੱਗ ਕੇ ਸਿੱਟਿਆਂ ਦੇ ਵਿੱਚ ਜਿਹੜੀ ਕਣਕ ਆ ਉਹ ਸੁੱਕ ਰਹੀ ਆ, ਖਰਾਬ ਹੋ ਰਹੀ ਆ।
ਇਹ ਕਪੂਰਥਲੇ ਏਰੀਏ ਦਾ ਜਿਹੜਾ ਇਹ ਏਰੀਆ, ਕਪੂਰਥਲੇ ਜ਼ਿਲ੍ਹੇ ਦਾ ਇਹ ਏਰੀਆ ਵਾ, ਕਿੰਨੇ ਕੁ ਪਰਸੈਂਟ ਇੱਥੇ ਜਿਹੜੀ ਆ ਕਣਕ ਦੀ ਵਾਢੀ ਹੋ ਚੁੱਕੀ ਆ?
ਇੱਥੇ ਅਜੇ ਤਾਂ 100 ਤੋਂ ਮੇਰਾ ਖਿਆਲ ਹੈ ਕਿ 15 ਕੁ ਪਰਸੈਂਟ ਹੋਈ ਹੈਗੀ ਆ। ਸਾਰੇ ਕੱਲ੍ਹ ਹੀ ਜਾਂ ਪਰਸੋਂ ਕਪੈਨਾਂ ਚੱਲੀਆਂ ਵਾ, ਉਹ ਵੀ ਕੋਈ 5-10 ਕਿੱਲੇ ਇੱਕ ਕਪੈਨ ਨੇ ਦਿਨ ਦੇ ਵਿੱਚ ਕਟਾਈ ਕੀਤੀ ਹੈ।
ਤੇ ਇਹ ਕਣਕ ਦੀ ਜਿਹੜੀ ਵਾਢੀ ਆ, ਲੇਟ ਕਿਉਂ ਹੋ ਰਹੀ ਆ?
ਲੇਟ ਜੀ ਇਸੇ ਕਰਕੇ ਹੋ ਰਹੇ ਕਿ ਪਹਿਲਾਂ ਵੀ ਮੌਸਮ ਜਿਹੜਾ ਬਹੁਤ ਜ਼ਿਆਦਾ ਠੰਡਾ ਰਿਹਾ ਸੀਗਾ, ਬਰਸਾਤ ਪਈ ਹੈ, ਕਣਕਾਂ ਆਪਣੇ ਟਾਈਮ ਦੇ ਮੁਤਾਬਕ ਪੱਕੀਆਂ ਨਹੀਂ ਹੈ। ਅੱਜ ਵੀ ਜਦੋਂ ਇਹ ਕਣਕਾਂ ਪੱਕ ਚੁੱਕੀਆਂ ਵਾ ਅਤੇ ਇਹ ਬੇਮੌਸਮੀ ਬਰਸਾਤ ਦੇ ਕਾਰਨ ਹੋਰ ਵੀ ਅਜੇ ਜਿੱਦਾਂ ਕਿ ਅੱਜ ਬਰਸਾਤ ਹੋਈ ਹੈ ਅਤੇ 2 ਦਿਨ ਕਪੈਨਾਂ ਅਜੇ ਚੱਲਣ ਦਾ ਸੰਭਾਵਨਾ ਨਹੀਂ ਹੈਗੀ, ਇਸ ਕਰਕੇ ਜਿਹੜੀਆਂ ਸਾਡੀਆਂ ਕਣਕਾਂ ਬਹੁਤ ਲੇਟ ਜਾ ਰਹੀਆਂ ਹੈਗੀਆਂ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਐਲਾਨ ਕੀਤਾ ਕਿ ਜਿੱਥੇ ਕੋਈ ਕਣਕ ਦਾ ਨੁਕਸਾਨ ਹੁੰਦਾ, ਉੱਥੇ ਮੁਆਵਜ਼ਾ ਦਿੱਤਾ ਜਾਊਗਾ। ਕੀ ਇੱਥੇ ਮੁਆਵਜ਼ੇ ਦੀ ਲੋੜ ਆ?
ਦੇਖੋ ਜੀ, ਮੁਆਵਜ਼ੇ ਦੀ ਲੋੜ ਤੇ ਹਰ ਕਿਸਾਨ ਨੂੰ ਹੈਗੀ ਹੈਗੀ ਆ, ਜਿਹਦੇ ਹੁਣ ਨੁਕਸਾਨ ਹੋ ਰਿਹਾ ਹੈਗਾ।
ਇੱਧਰ ਧਿਆਨ ਦਿਓ, ਇੱਧਰ ਧਿਆਨ ਦਿਓ।
ਵਧੀਆ ਲਾਲ ਟਮਾਟਰ ਲਓ, ਵਧੀਆ ਲਾਲ ਟਮਾਟਰ ਲਓ, ਵਧੀਆ ਤਾਜ਼ੀਆਂ ਹਰੀਆਂ ਮਿਰਚਾਂ ਲਓ।